ਲਓ ਬਾਈ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਆਪਾਂ ਅਮੈਰਕਨ ਬੁਲੀ ਡੋਗ ਤੇ ਇਹਨਾਂ ਬਾਰੇ ਜ਼ਿਆਦਾ ਜਾਣਕਾਰੀ ਲਈ ਆਪਾਂ ਭਰਾਵਾਂ ਨਾਲ ਕਰਦੇ ਹਾਂ ਗੱਲਬਾਤ। ਕੀ ਹਾਲ ਆ ਬਾਈ ਜੀ?
ਬਹੁਤ ਵਧੀਆ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਬਾਈ।
ਤੇ ਭਰਾ, ਇਹਨਾਂ ਦੀ ਡਿਟੇਲ ਜ਼ਰੂਰ ਦੱਸੋ ਜੀ।
ਇਹ ਬਾਈ ਦੋਨੋਂ ਅਮੈਰਕਨ ਬੁਲੀ ਬਰੀਡ ਆ ਗਈ।
ਅੱਛਾ ਜੀ।
ਇਹ USA blood ਦਾ ਡੌਗ ਹੈ, ਇਹ ਥਾਈਲੈਂਡ ਬਲੱਡ ਦਾ ਹੈਗਾ ਬਾਈ। ਇਹਦਾ ਫਾਦਰ ਮਾਰਲੇ ਕਲਰ ਦਾ ਗਾ।
ਅੱਛਾ ਜੀ।
ਤੇ ਇਹਦਾ ਫਾਦਰ ਬਾਈ ਚਾਕਲੇਟ ਆ, ਡਾਰਕ ਡੈਵਲ।
ਠੀਕ ਹੈ ਜੀ, ਠੀਕ ਹੈ।
ਤੇ ਇਹ ਦੋਨੇ ਇਹਦਾ ਆਪਾਂ ਘਰੇ ਤਿਆਰ ਕੀਤਾ ਸੀ ਆ ਬੱਚਾ ਮੀਟਿੰਗ ਕਰਵਾ ਕੇ।
ਅੱਛਾ ਜੀ।
ਇਹ ਆਪਾਂ ਬਾਏ ਕੀਤਾ ਸੀਗਾ ਬਾਈ।
ਠੀਕ ਹੈ ਜੀ, ਠੀਕ।
ਤੇ ਇਹ ਆਪਾਂ ਓਨਲੀ ਸਟੱਡ ਸਰਵਿਸ ਲਈ ਰੱਖੇ ਆ।
ਅੱਛਾ ਜੀ।
ਇਹਨਾਂ ਦੇ ਬੱਚੇ ਆਪਣੇ ਕੋਲ ਆਲ ਟਾਈਮ ਅਵੇਲੇਬਲ ਹੁੰਦੇ ਆ, ਆਲ ਟਾਈਮ ਸਟੱਡ ਸਰਵਿਸ ਆ ਬਾਈ।
ਠੀਕ ਹੈ ਜੀ।
ਤੇ ਕੁਆਲਿਟੀ ਫੀਮੇਲ ਕੋਈ ਵੀ ਬੰਦਾ ਆਪਣੇ ਤੋਂ ਮੀਟ ਕਰਵਾ ਸਕਦਾ ਬਾਈ।
ਠੀਕ ਹੈ ਜੀ, ਠੀਕ ਹੈ। ਸਟੱਡ ਸਰਵਿਸ ਓਪਨ ਹੈ ਇਹਨਾਂ ਦੀ?
ਹਾਂਜੀ ਬਾਈ, ਸਟੱਡ ਸਰਵਿਸ ਓਪਨ ਆ ਦੋਨੇ ਡੌਗ ਦੀ।
ਠੀਕ ਹੈ, ਠੀਕ ਹੈ।
ਬਾਕੀ ਇਹਨਾਂ ਰਿਜ਼ਲਟ ਬਹੁਤ ਸੋਹਣੇ ਆ ਰਹੇ ਆ ਬਾਈ ਦੋਨੇ ਡੌਗ ਦੇ।
ਠੀਕ ਹੈ, ਠੀਕ ਹੈ। ਬੱਚੇ ਬੁੱਚੇ ਵਧੀਆ ਆ ਗਏ?
ਬੱਚੇ ਬਹੁਤ ਸੋਹਣੇ ਆਏ ਆ ਬਾਈ।
ਠੀਕ ਹੈ, ਠੀਕ ਹੈ। ਤੇ ਇਹਦੀ ਬਾਈ ਸਟੱਡ ਸਰਵਿਸ ਕਿੰਨੀ ਹੈ ਇਸ ਦੀ?
ਇਹਦੀ 20,000 ਰੁਪਿਆ ਬਾਈ।
ਇਹਦੀ 20 ਆ?
ਹਾਂਜੀ।
ਠੀਕ ਆ। ਲਓ ਮਿੱਤਰੋ, ਇਹਦੀ 20 ਆ, 20,000 ਰੁਪਿਆ ਸਟੱਡ ਸਰਵਿਸ ਆ ਗਈ। ਜੇ ਕਿਸੇ ਨੇ ਆਪਣਾ ਚੰਗੀ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਭਰਾਵਾਂ ਨਾਲ ਕਰ ਲਿਓ ਸੰਪਰਕ। ਤੇ ਇਹਦੀ ਬਾਈ?
ਇਹਦੀ 25,000 ਆ ਬਾਈ।
ਇਹਦੀ 25,000 ਆ।
ਇਹ ਬਾਈ ਇੰਡੀਆ ਤੋਂ ਸਭ ਤੋਂ ਛੋਟਾ ਸਾਈਜ਼ ਆਪਣੇ ਕੋਲੇ ਆ, ਨੈਨੋ ਮਾਈਕਰੋ ਬੋਲਦੇ ਆ ਇਹਨੂੰ।
ਅੱਛਾ।
ਆ ਚੈੱਕ ਕਰ ਲਓ ਹਾਈਟ, ਜਿਹੜੇ ਬੰਦੇ ਤੁਹਾਡੇ ਪੇਜ ਤੇ ਜੁੜੇ ਹੋਣਗੇ ਉਹਨਾਂ ਨੂੰ ਇਹਦਾ ਪਤਾ ਲੱਗ ਜਾਊਗਾ।
ਠੀਕ ਹੈ ਜੀ। ਠੀਕ ਹੈ।
ਆ ਬੋਨ ਚੈੱਕ ਕਰੋ, ਇਹ ਇੱਕ ਮੰਨ ਕੇ ਸਾਈਜ਼ ਨਹੀਂ ਮਿਲਦਾ।
ਇਹ ਸਾਈਜ਼ ਨਹੀਂ ਮਿਲਦਾ ਹੈ?
ਨਹੀਂ ਮਿਲਦਾ ਬਾਈ, ਇਹ ਪੰਜਾਬ 'ਚ ਬਸ ਐਂ ਹਿਸਾਬ ਲਾ ਲਓ ਵੀ ਦੋ ਤਿੰਨ ਡੌਗ ਹੀ ਹੋਣੇ ਆ।
ਗਿਣਤੀ ਦੇ ਹੀ ਆ, ਉਂਗਲਾਂ ਤੇ ਗਿਣਨ ਵਾਲਾ ਕੰਮ ਹੀ।
ਉਂਗਲਾਂ ਤੇ ਗਿਣਨ ਵਾਲਾ ਹੀ ਆ ਬਾਈ।
ਠੀਕ ਆ।
ਤੇ ਜਿਹੇ ਜਿਹੇ ਲੋਕ ਬਾਹਰੋਂ ਡੌਗ ਇੰਪੋਰਟ ਕਰਾਉਂਦੇ ਆ, ਉੱਦਾਂ ਦੇ ਬੱਚੇ ਇਹ ਇੱਥੇ ਪੈਦਾ ਕਰ ਰਹੇ ਆ ਡੌਗ ਆਪਣਾ।
ਠੀਕ ਆ, ਠੀਕ ਆ, ਠੀਕ ਆ।
ਤੇ ਆਹ ਚਾਕਲੇਟ ਟਰਾਈ ਆ, ਇਹ ਕਿਣਕੀ ਡੀਲ ਦੇ ਚਾਕਲੇਟ ਟਰਾਈ 'ਚ ਵੀ ਬਹੁਤ ਘੱਟ ਆ ਡੌਗ।
ਠੀਕ ਆ, ਠੀਕ ਆ। ਤੇ ਇਹਨਾਂ ਦੇ ਬੱਚੇ ਬੁੱਚੇ ਤੁਹਾਡੇ ਕੋਲੇ ਵੀ ਹੈਗੇ ਆ?
ਹਾਂਜੀ ਬਾਈ, ਪਏ ਆ ਇਸ ਟਾਈਮ ਵੀ ਬਾਈ।
ਤੇ ਜੇ ਕਿਸੇ ਭਰਾ ਨੇ ਸੰਪਰਕ ਕਰਨਾ ਹੋਵੇ, ਕੋਈ ਬੱਚਾ ਮੇਲ ਫੀਮੇਲ ਚਾਹੀਦੀ ਹੋਵੇ, ਮਿਲ ਜੂ?
ਬਾਈ ਜ਼ਰੂਰ।
ਠੀਕ ਆ। ਤੇ ਬੱਚਿਆਂ ਦਾ ਕੋਈ ਕੀ ਮੁੱਲ ਮੁੱਲ ਆ?
ਬੱਚਾ ਬਾਈ 30,000 ਤੋਂ ਸਟਾਰਟਿੰਗ ਹੁੰਦਾ ਆਪਣੇ ਕੋਲ।
30,000 ਤੋਂ ਸਟਾਰਟ ਆ।
ਹਾਂਜੀ, ਅੱਪ ਤੱਕ ਚਾਹੇ ਲੱਖ ਤੱਕ ਲੈ ਲਓ, 2 ਲੱਖ ਤੱਕ ਲੈ ਲਓ, ਸਾਰੇ ਰੇਟਾਂ ਦੀ ਹੁੰਦੇ ਆਪਣੇ ਕੋਲ।
ਠੀਕ ਆ, ਠੀਕ ਆ, ਠੀਕ।
ਬਾਕੀ ਜਰਮਨ ਸ਼ੈਪਰਡ ਦੀ ਬਰੀਡਿੰਗ ਵੀ ਕਰਦੇ ਆ ਆਪਾਂ, ਉਹ ਵੀ ਆਪਣੇ ਕੋਲ ਇੰਪੋਰਟ ਦੀ ਆ ਬਾਈ।
ਠੀਕ ਆ ਜੀ। ਠੀਕ ਆ ਜੀ, ਠੀਕ।
ਤੇ ਆਲ ਇੰਡੀਆ ਆਪਣੀ ਡਿਲੀਵਰੀ ਹੁੰਦੀ ਹੈ। ਕਈ ਵਾਰ ਕਈ ਵੀਰ ਭਰਾ ਤੋਂ ਨਹੀਂ ਆਇਆ ਜਾਂਦਾ ਤਾਂ ਬੱਚਾ ਉਹਨਾਂ ਦੇ ਘਰ ਵੀ ਡਿਲੀਵਰ ਹੋ ਜਾਊਗਾ ਬਾਈ।
ਠੀਕ ਆ ਜੀ। ਠੀਕ ਆ ਜੀ। ਤੇ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਜ਼ਰੂਰ ਦੱਸੋ ਭਰਾ।
ਐਡਰੈਸ ਬਾਈ ਆਪਣਾ ਪਿੰਡ ਬਮੀਹਾ, ਜ਼ਿਲ੍ਹਾ ਬਠਿੰਡਾ ਗਾ, ਤੇ ਕੰਟੈਕਟ ਨੰਬਰ ਆਪਣਾ 629963083, 629963083 ਬਾਈ।
ਠੀਕ। ਲਓ ਮਿੱਤਰੋ, ਬਮੀਹਾ ਪਿੰਡ ਆ ਭਰਾਵਾਂ ਦਾ, ਬਠਿੰਡਾ ਜ਼ਿਲ੍ਹਾ।
ਹਾਂਜੀ, ਬਠਿੰਡੇ ਤੋਂ ਬਾਈ 22 ਕਿਲੋਮੀਟਰ ਆ, ਬਾਦਲ ਲੰਬੀ ਰੋਡ ਤੇ ਰਹਿ ਗਿਆ ਬਾਈ।
ਬਠਿੰਡੇ ਤੋਂ ਕਿੰਨੇ ਕਿਲੋਮੀਟਰ ਆ? 22 ਕਿਲੋਮੀਟਰ। ਠੀਕ ਆ। ਤੇ ਸਟੱਡ ਸਰਵਿਸ ਹਰ ਵੇਲੇ ਓਪਨ ਆ ਇਹਨਾਂ ਦੀ, ਕਦੋਂ ਮਰਜ਼ੀ ਭਰਾਵਾਂ ਨੂੰ ਕਾਲ ਕਰਿਓ ਤੇ ਸਟੱਡ ਸਰਵਿਸ ਲੈ ਸਕਦੇ ਆ।
ਹੋਰ ਭਰਾ ਕੋਈ ਜਾਣਕਾਰੀ ਹੋਵੇ ਇਹਨਾਂ ਬਾਰੇ?
ਹੋਰ ਬਸ ਬਾਈ ਮੰਨ ਕੇ ਚਲੋ ਜਿਵੇਂ ਹੁਣ ਫੈਮਿਲੀ ਡੌਗ ਆ, ਕਿਸੇ ਵੀਰ ਭਰਾ ਨੇ ਬੱਚਿਆਂ 'ਚ ਰੱਖਣਾ ਤਾਂ ਸਭ ਤੋਂ ਬੈਸਟ ਡੌਗ ਆ।
ਅੱਛਾ ਅੱਛਾ,
ਇੱਕ ਤਾਂ ਇਹਨਾਂ ਦੇ ਜਿਹੜੇ ਵੀ ਸਕਿਨ ਪ੍ਰੋਬਲਮ ਬਹੁਤ ਘੱਟ ਪੈਂਦੀ ਆ, ਬਾਕੀ ਸਾਹਮਣੇ ਸੌਖਿਆ, ਬਾਕੀ ਬੱਚਿਆਂ 'ਚ ਜਿੱਦਾਂ ਮਰਜ਼ੀ ਫਿਰਦੇ ਰਹਿਣਾ, ਕਿੱਦਾਂ ਮਰਜ਼ੀ ਮੂੰਹ 'ਚ ਹੱਥ ਪਾਈ ਅੱਗੇ, ਕੋਈ ਚੱਕਰ ਨਹੀਂ ਇਹਨਾਂ ਨੂੰ, ਕੋਈ ਚੱਕਰ ਹੀ ਨਹੀਂ ਬਾਈ ਆ, ਜਿਵੇਂ ਮਰਜ਼ੀ ਪਾਈ ਹੈਗੇ ਹੱਥ।
ਠੀਕ ਹੈ। ਅੱਛਾ ਅੱਛਾ ਅੱਛਾ, ਐ ਕੋਈ ਚੱਕਰ ਹੀ ਨਹੀਂ ਹੈ, ਮੂੰਹ ਮਾਂ ਚ ਹੱਥ ਪਾਈ ਜਾਣ। ਠੀਕ ਹੈ, ਠੀਕ ਹੈ।
ਇਹ ਇਕੱਲੇ ਫੈਮਿਲੀ ਡੌਗ ਆ, ਸ਼ੋਅ ਕੁਆਲਿਟੀ ਵਾਲੇ ਆ ਇਹ।
ਹੂੰ ਹੂੰ ਸੋਹਣੇ ਬਹੁਤ ਲੱਗਦੇ ਆ।
ਬਾਕੀ ਹਾਂਜੀ, ਬਾਕੀ ਬਾਈ ਜਗ੍ਹਾ ਬਹੁਤ ਘੱਟ ਲੈਂਦੇ ਆ ਘਰੇ। ਜਿਹੜੇ ਵੀਰ ਭਰਾ ਸ਼ਹਿਰ 'ਚ ਆ, ਕਿਸੇ ਫਲੈਟ ਵਗੈਰਾ ਰਹਿੰਦੇ, ਉਹਨਾਂ ਨੂੰ ਇਹ ਸਭ ਤੋਂ ਬੈਸਟ ਬਰੀਡ ਆ ਬਾਈ।
ਹੂੰ ਹਾਂ ਹਾਂ, ਠੀਕ ਹੈ, ਠੀਕ ਹੈ ਜੀ। ਤੇ ਭਰਾ ਜੀ ਇਹਨਾਂ ਨੂੰ ਖੁਰਾਕ ਖਰੂਕ ਕਿਵੇਂ ਦਿੰਦੇ ਆ ਤੁਸੀਂ?
ਖੁਰਾਕ ਬਾਈ ਨਾਰਮਲ ਜਿਵੇਂ ਘਰ ਦਾ ਆਪਣੇ ਦੁੱਧ ਦਹੀਂ ਹੋ ਗਿਆ, ਰੋਟੀ ਵਗੈਰਾ, ਫੀਡ ਚੱਲਦੀ ਆ, ਐਗ ਵਗੈਰਾ ਦੇ ਦਿੰਦੇ ਆ, ਤੇ ਹੋਰ ਕੋਈ ਸਪਲੀਮੈਂਟ ਹੋ ਗਏ ਜਿਵੇਂ ਕੋਈ ਮਲਟੀਵਿਟਾਮਿਨ, ਨਿਊਟ੍ਰੀਸ਼ਨ, ਕੈਲਸ਼ੀਅਮ, ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਬਾਈ ਇਹਨਾਂ ਦੀਆਂ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਤੇ ਬਾਕੀ ਥੋੜਾ ਜਿਹਾ ਮਾਹੌਲ ਆਪਣੇ ਬਾਈ ਅੱਡ ਕਮਰੇ ਬਣੇ ਹੋਏ ਆ, ਏਸੀ ਉਸੀ ਲੱਗੇ ਹੋਏ ਆ, ਉੱਥੇ ਅੱਡ ਹੀ ਰਹਿੰਦੇ ਆ ਸਾਰੇ ਡੌਗ ਆਪਣੇ।
ਸਹੀ ਹੈ, ਸਹੀ ਹੈ। ਲਓ ਮਿੱਤਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਭਰਾਵਾਂ ਨਾਲ ਕਰ ਲਿਓ ਸੰਪਰਕ। ਜੇ ਕਿਸੇ ਨੇ ਮੇਲ ਫੀਮੇਲ ਕੋਈ ਵੀ ਬੱਚਾ ਲੈਣਾ ਹੋਵੇ ਜਾਂ ਸਟੱਡ ਸਰਵਿਸ ਲੈਣੀ ਹੋਵੇ ਤਾਂ ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ। ਨੰਬਰ ਆਪਾਂ ਭਰਾ ਦਾ ਲਾ ਦਿਆਂਗੇ ਵੀਡੀਓ 'ਚ। ਧੰਨਵਾਦ ਬਾਈ।
ਓਕੇ ਬਾਈ ਜੀ, ਧੰਨਵਾਦ।